ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਜਿਤ ਪਾਰਬ੍ਰਹਮ ਚਿਤ ਆਇਆ, ਸੋ ਘਰ ਦਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹੰਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਰ ਗੁਣ ਗਾਈ। ਗੁਰ ਪੂਰੇ ਤੇ ਪਾਈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰੀ ਦੇ ਵਿੱਚ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ।
ਅੰਮ੍ਰਿਤ ਵੇਲਾ ਹੋਇਆ ਹੈ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰ ਤਰੁੱਠ ਕੇ ਬਖਸ਼ੇ ਹਨ ਤੇ ਦਰਸ਼ਨ ਦੇਣ ਤੋਂ ਉਪਰੰਤ ਜੋ ਅੱਜ ਦੀ ਜੀਵਨ ਜਾਚ, ਅੱਜ ਦੇ ਪਾਵਨ ਹੁਕਮ ਜੋ ਸਤਿਗੁਰੂ ਜੀ ਨੇ ਸਾਡੀ ਝੋਲੀ ਵਿੱਚ ਪਾਏ ਹਨ, ਉਹ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਪੱਚੀ ਤੋਂ ਲੈ ਕੇ ਛੇ ਸੌ ਛੱਬੀ ਤੱਕ ਸੁਭਾਏਮਾਨ ਹਨ। ਸ਼ਬਦ ਦੇ ਦੋ ਬੰਦ ਹਨ, ਇੱਕ ਬੰਦ ਰਹਾਉ ਦਾ ਹੈ, ਰਾਗ ਸੋਰਠ ਹੈ ਤੇ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਵਨ ਸ਼ਬਦ ਨੇ। ਆਓ ਰਹਾਉ ਦੀਆਂ ਪੰਕਤੀਆਂ ਤੋਂ ਵਿਚਾਰ ਪ੍ਰਾਰੰਭ ਕਰਦੇ ਹਾਂ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਹਰ ਕੇ ਨਾਮ ਕੀ ਵਡਿਆਈ। ਸਤਿਗੁਰੂ ਜੀ ਕਹਿੰਦੇ ਹਨ, ਹੇ ਭਾਈ, ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਆਠ ਪਹਿਰ ਗੁਣ ਗਾਈ, ਅੱਠੇ ਪਹਿਰ ਹਰ ਵਕਤ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣੇ ਚਾਹੀਦੇ ਹਨ। ਪਰ ਇਹ ਪਰਮਾਤਮਾ ਦੀ ਸਿਫਤ ਸਲਾਹ, ਇਹ ਨਿਰੰਕਾਰ ਪ੍ਰਭੂ ਦੇ ਗੀਤ ਗਾਉਣ ਦਾ ਜਿਹੜਾ ਤਰੀਕਾ ਹੈ, ਇਹ ਗੁਣ ਗਾਉਣੇ ਕਿਵੇਂ ਨੇ, ਇਸ ਗੱਲ ਦੀ ਸੋਝੀ ਤੇ ਇਹ ਸਮਝ ਕਿੱਥੋਂ ਮਿਲੀ ਹੈ? ਗੁਰ ਪੂਰੇ ਤੇ ਪਾਈ, ਪੂਰੇ ਗੁਰੂ ਤੋਂ। ਪੂਰਾ ਗੁਰੂ ਕਿਹੜਾ? ਸ਼ਬਦ ਗੁਰੂ, ਗੁਰਬਾਣੀ ਗੁਰੂ, ਗਿਆਨ ਰੂਪੀ ਗੁਰੂ। ਜਿਸ ਸਤਿਗੁਰੂ ਦੇ ਸ਼ਬਦ ਚੋਂ ਮੈਨੂੰ ਗਿਆਨ ਮਿਲਿਆ ਹੈ ਤੇ ਗਿਆਨ ਦੇ ਵਿੱਚੋਂ ਗੁਰਮਤ ਮਿਲੀ ਹੈ, ਤੇ ਉਸ ਗੁਰਮਤ ਨੂੰ ਮੈਂ ਆਪਣੇ ਜੀਵਨ ਵਿੱਚ ਵਸਾ ਕੇ ਗੁਰਮੁਖ ਬਣਨਾ ਹੈ ਤੇ ਗੁਰਮੁਖ ਬਣ ਕੇ ਤਮਾਮ ਕਾਇਨਾਤ ਤੇ ਮਾਨਵਤਾ ਦੀ ਸੇਵਾ ਕਰਨੀ ਹੈ। ਇਹ ਹੈ ਉਸ ਸੱਚੇ ਵਾਹਿਗੁਰੂ ਪ੍ਰਭੂ ਦੇ ਨਾਮ ਦੀ ਵਡਿਆਈ, ਕਿਉਂਕਿ ਉਹਦੇ ਹੁਕਮ ਨੂੰ ਮੰਨਣਾ ਹੀ ਉਹਦੇ ਨਾਮ ਨੂੰ ਮੰਨਣਾ ਹੀ। ਨਾਮ ਚੱਲਦਾ ਅਰਥ ਕੀ ਹੈ? ਉਹਦਾ ਹੁਕਮ ਚੱਲਦਾ ਹੈ। ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ ਕਿ ਫਲਾਨੇ ਮਨੁੱਖ ਦਾ ਨਾਮ ਚੱਲਦਾ ਹੈ। ਨਾਮ ਚੱਲਣ ਦੇ ਅਰਥ ਉਹਦਾ ਹੁਕਮ ਚੱਲਦਾ ਹੈ। ਉਹਦਾ ਨਾਮ ਲੈ ਲਿਓ, ਉਹਦਾ ਹੁਕਮ ਲੈ ਲਿਓ ਤੇ ਸਾਰੇ ਕਾਰਜ ਰਾਸ ਹੋ ਜਾਂਦੇ ਹਨ। ਸਤਿਗੁਰ ਦੇ ਹੁਕਮ ਦੇ ਵਿੱਚ ਤੁਰਨ ਵਾਲੇ ਜੀਵ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਹਨ, ਕਿਉਂਕਿ ਉਹਦੇ ਹੁਕਮ ਵਿੱਚ ਤੁਰਨ ਵਾਲੇ ਨੂੰ ਇਹ ਗਿਆਨ ਤੇ ਇਹ ਸੋਝੀ ਸਮਝ ਪੈ ਜਾਂਦੀ ਹੈ ਕਿ ਜਿਹੜੇ ਵੀ ਕਾਰਜ ਨੇ ਉਹ ਉਹਨਾਂ ਹੀ ਕਾਰਜਾਂ ਦੀ ਫਿਰ ਉਪੇਕਸ਼ਾ ਕਰਦਾ ਹੈ ਜਿਹੜੇ ਪ੍ਰਭੂ ਦੇ ਹੁਕਮ ਦੇ ਵਿੱਚ ਨੇ। ਉਹ ਆਪਣੇ ਮਨ ਦੇ ਵਿੱਚੋਂ ਸੈਂਸੇ, ਚਿੰਤਾਵਾਂ, ਪਰੇਸ਼ਾਨੀਆਂ ਬਾਹਰ ਕੱਢ ਦਿੰਦਾ ਹੈ। ਉਹ ਹਰ ਵਕਤ, ਹਰ ਪਲ, ਹਰ ਘੜੀ ਆਨੰਦ ਦੇ ਵਿੱਚ ਰਹਿੰਦਾ ਹੈ। ਉਹਦੀ ਮੰਗ ਨਾਜਾਇਜ਼ ਨਹੀਂ ਹੁੰਦੀ। ਉਹ ਫਿਰ ਹਰ ਇੱਕ ਮੰਗ ਪਰਮਾਤਮਾ ਤੋਂ ਹੀ ਸ਼ੁਰੂ ਕਰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਨਿਰੰਕਾਰ ਸਾਰਿਆਂ ਸੁੱਖਾਂ ਦਾ ਘਰ ਹੈ। ਫਿਰ ਕਿਉਂ ਨਾ ਮੈਂ ਸੁੱਖਾਂ ਦੇ ਦਾਤੇ ਪ੍ਰਮਾਤਮਾ ਦੇ ਨਾਲ ਹੀ ਸਾਂਝ ਪਾਵਾਂ। ਫਿਰ ਉਹ ਇੱਧਰ ਉੱਧਰ ਦੇ ਵਿਚੋਲੇ ਨਹੀਂ ਕਰਦਾ, ਫਿਰ ਇੱਧਰ ਉੱਧਰ ਨਹੀਂ ਉਹ ਦੌੜਦਾ, ਭਟਕਦਾ ਨਹੀਂ ਹੈ। ਫਿਰ ਉਹ ਹਰ ਵਕਤ ਪਰਮਾਤਮਾ ਦੇ ਹੀ ਗੁਣ ਗਾਉਂਦਾ ਹੈ, ਕਿਉਂਕਿ ਉਸ ਨੂੰ ਫਿਰ ਮਨੁੱਖਾਂ ਦੀ ਸਿਫਤ ਸਲਾਹ ਕਰਨ ਦੀ ਲੋੜ ਨਹੀਂ ਪੈਂਦੀ, ਕਿਸੇ ਦੇਵੀ ਦੇਵਤਿਆਂ ਦੀ ਸਿਫਤ ਸਲਾਹ ਕਰਨ ਦੀ ਲੋੜ ਨਹੀਂ ਪੈਂਦੀ, ਉਹਨੂੰ ਤੀਰਥਾਂ, ਕਬਰਾਂ, ਮੜੀਆਂ ਦੇ ਉੱਤੇ ਜਾ ਕੇ ਮੰਗਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹਦਾ ਦਾਤਾ ਪੂਰਾ ਹੋ ਜਾਂਦਾ ਹੈ, ਉਹਦਾ ਗੁਰੂ ਪੂਰਾ ਹੈ। ਪੂਰੇ ਗੁਰੂ ਦੇ ਚਰਨਾਂ ਵਿੱਚ ਬਹਿ ਕੇ, ਜਿਸ ਗੁਰੂ ਦੇ ਕੋਲ ਬੈਠ ਕੇ ਗਿਆਨ ਕਾਹਦਾ ਮਿਲਣਾ ਹੈ, ਜਿਸ ਗੁਰੂ ਦੇ ਨੇ ਸਾਨੂੰ ਭਟਕਣਾ ਵਿੱਚ ਨਹੀਂ ਪਾਉਣਾ। ਸਾਡਾ ਸ਼ਬਦ ਗੁਰੂ ਐਸਾ ਹੈ ਜੋ ਸਾਨੂੰ ਭਰਮ ਜਾਲ ਵਿੱਚ ਨਹੀਂ ਪਾਉਂਦਾ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨਾ, ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਗੁਰ ਕਰਤਾ ਗੁਰ ਕਰਣੈ ਜੋਗ, ਗੁਰ ਪਰਮੇਸ਼ਵਰ ਹੈ ਬਿਹੋਗ, ਕਹੋ ਨਾਨਕ ਪ੍ਰਭ ਇਹ ਜਨਾਈ, ਬਿਨ ਗੁਰ ਮੁਕਤ ਨ ਪਾਈਏ ਭਾਈ। ਗੁਰੂ ਦੇ ਗਿਆਨ ਤੋਂ ਬਿਨਾ, ਗੁਰੂ ਦੀ ਸਮਝ ਤੋਂ ਬਿਨਾ, ਸਤਿਗੁਰ ਦੀ ਵਿਚਾਰ ਤੋਂ ਬਿਨਾ ਜੀਵਨ ਮੁਕਤ ਨਹੀਂ ਹੋਇਆ ਜਾ ਸਕਦਾ, ਬੰਧਨਾਂ ਤੋਂ ਮੁਕਤੀ ਨਹੀਂ ਹੋ ਸਕਦੀ। ਸਾਹਿਬ ਕਹਿੰਦੇ ਹਰ ਕੇ ਨਾਮ ਕੀ ਵਡਿਆਈ, ਪਰਮਾਤਮਾ ਦੇ ਹੁਕਮ ਦੀ ਵਡਿਆਈ, ਉਹਦੇ ਨਾਮ ਦੀ ਮਹਿਮਾ, ਉਹਦੀ ਸਿਫਤ ਸਲਾਹ। ਆਠ ਪਹਿਰ ਗੁਣ ਗਾਈ, ਅੱਠੇ ਪਹਿਰ, ਅੱਠੇ ਘੜੀਆਂ, ਭਾਵ ਦਿਨ ਰਾਤ ਕੋਈ ਵੀ ਸਵਾਸ ਐਸਾ ਨਾ ਹੋਵੇ ਜੋ ਉਹਦੇ ਨਾਮ ਤੋਂ ਵਿਅਰਥ ਜਾਵੇ, ਕਿਉਂਕਿ ਹੋ ਸਕਦਾ ਹੈ ਜਦੋਂ ਵੀ ਮੈਂ ਉਹਦੀ ਉਂਗਲ ਛੱਡਾਂਗਾ ਤੇ ਵਿਕਾਰ ਮੈਨੂੰ ਦਬੋਚ ਲੈਣਗੇ। ਜਿਵੇਂ ਕੋਈ ਮਨੁੱਖ ਬੈਠੇ ਹੋਣ ਕਿ ਮੈਂ ਫਲਾਨ, ਜਿਵੇਂ ਸ਼ਿਕਾਰੀ ਹੈ ਜਾਂ ਜਿਵੇਂ ਜਾਨਵਰ, ਜੰਗਲੀ ਜਾਨਵਰ ਹੁੰਦੇ ਨੇ, ਉਹ ਆਸ ਲਾ ਕੇ ਬੈਠੇ ਹੁੰਦੇ ਨੇ ਕਦੋਂ ਇਹ ਬੱਚਾ ਆਪਣੀ ਮਾਂ ਦੀ ਉਂਗਲ ਛੱਡੇ ਤੇ ਅਸੀਂ ਦਬੋਚ ਖਾਈਏ। ਇਵੇਂ ਹੀ ਮਨ ਰੂਪੀ ਬੱਚਾ ਜਦੋਂ ਪਰਮਾਤਮਾ ਦੀ ਉਂਗਲ ਛੱਡ ਦਵੇ, ਫਿਰ ਵਿਕਾਰ ਉਸ ਨੂੰ ਦਬੋਚ ਖਾਂਦੇ ਹਨ। ਸਤਿਗੁਰੂ ਗੁਰਦੇਵ ਜੀ ਮਹਾਰਾਜ ਕਹਿੰਦੇ ਨੇ, ਇੱਕ ਪਲ ਵੀ ਐਸਾ ਨਾ ਵਿਅਰਥ ਗਵਾ ਕਿ ਜਿਸ ਪਲ ਉੱਤੇ ਜਾ ਕੇ ਤੇਰੇ ਵਿਚਾਰ ਮੈਲੇ ਹੋ ਜਾਣ। ਕਿਉਂਕਿ ਜੇ ਨਿਰੰਕਾਰ ਪਰਮਾਤਮਾ ਤੇਰੇ ਨਾਲ ਰਵੇਗਾ, ਜੇ ਤੂੰ ਉਹਦਾ ਸ਼ੁਕਰਾਨਾ ਕਰੇਗਾ, ਉਹਦੀ ਸਿਫਤ ਸਲਾਹ ਕਰੇਗਾ, ਤੇਰੇ ਵਿਚਾਰ ਨਿਰਮਲ ਰਹਿਣਗੇ। ਅੱਠੇ ਪਹਿਰ ਤੇਰੇ ਅੰਦਰ ਪਵਿੱਤਰਤਾ ਬਣੀ ਰਵੇਗੀ, ਤੇਰੇ ਅੰਦਰ ਬੁਰਿਆਈ ਨਹੀਂ ਟਿਕ ਸਕੇਗੀ, ਤੇਰੇ ਅੰਦਰ ਅਗਿਆਨਤਾ ਨਹੀਂ ਟਿਕ ਸਕੇਗੀ। ਤੂੰ ਗਿਆਨਵਾਨ ਹੁੰਦਾ ਜਾਵੇਂਗਾ, ਸਮਝਦਾਰ ਹੁੰਦਾ ਜਾਵੇਂਗਾ, ਸੋਝੀ ਆਉਂਦੀ ਜਾਵੇਗੀ, ਅਗਿਆਨਤਾ ਮਿਟਦੀ ਜਾਵੇਗੀ ਤੇ ਦਰਵਾਜ਼ੇ ਜਿਹੜੇ ਨੇ ਗੁਰਮਤਿ ਦੇ ਗਿਆਨ ਦੇ ਖੁੱਲ੍ਹਦੇ ਜਾਣਗੇ ਤੇ ਵਿਸਮਾਦ ਹੁੰਦਾ ਜਾਵੇਂਗਾ, ਹਿਰਦੇ ਵਿੱਚ ਪਵਿੱਤਰਤਾ ਬਣਦੀ ਜਾਵੇਗੀ। ਇਸੇ ਕਰਕੇ ਸਭ ਕਹਿੰਦੇ ਨੇ ਗੁਰ ਪੂਰੇ ਤੇ ਪਾਈ। ਪਰ ਇਹ ਸਭ ਕੁਝ ਗਿਆਨ ਉਦੋਂ ਮਿਲਣਾ ਹੈ ਜਦੋਂ ਪੂਰੇ ਗੁਰੂ ਦੇ ਚਰਨੀ ਲੱਗੇਗਾ। ਹੁਣ ਪੂਰੇ ਗੁਰੂ ਦੇ ਚਰਨ ਤੇ ਕਿਤੇ ਦੀਦੇ ਨਹੀਂ ਸ਼ਬਦ ਗੁਰੂ ਦੇ। ਪੂਰੇ ਗੁਰੂ ਦੇ ਚਰਨ ਅਰਥ ਹੈ ਪੂਰੇ ਗੁਰੂ ਕੇ ਸ਼ਬਦਾਂ ਦੀ ਵਿਚਾਰ ਕਰੇਗਾ। ਸ਼ਬਦ ਵਿੱਚੋਂ ਹੀ ਤੈਨੂੰ ਗੁਰਮਤਿ ਦੇ ਗਿਆਨ ਦੀ ਸੋਝੀ ਆਵੇਗੀ। ਤੇ ਸਤਿਗੁਰੂ ਜੀ ਪਹਿਲੇ ਬੰਦ ਵਿੱਚ ਕਿਰਪਾ ਕਰਦੇ ਹਨ, ਜਿਤ ਪਾਰ ਬ੍ਰਹਮ ਚਿਤ ਆਇਆ। ਕਹਿੰਦੇ ਜਿਹਨੂੰ, ਜਿਸ ਨੂੰ, ਜਿਸ ਦੇ ਹਿਰਦੇ ਘਰ ਦੇ ਵਿੱਚ ਪਰਮਾਤਮਾ ਆ ਵਸਿਆ ਹੋਵੇ। ਜਦੋਂ ਮਨੁੱਖ ਹਰ ਵਕਤ ਰੱਬ ਰੱਬ ਕਰਦਾ ਹੈ, ਹਰ ਵਕਤ ਪਰਮਾਤਮਾ ਨੂੰ ਯਾਦ ਕਰਦਾ ਹੈ, ਤੇ ਪਰਮਾਤਮਾ ਦੇ ਗੁਣ ਹਿਰਦੇ ਵਿੱਚ ਵਸਣ ਲੱਗ ਪੈਂਦੇ ਹਨ। ਤੇ ਹਿਰਦੇ ਵਿੱਚ ਜਦੋਂ ਵਾਹਿਗੁਰੂ ਆ ਵਸਦਾ ਹੈ, ਸੋ ਘਰ ਦਈ ਵਸਾਇਆ। ਪ੍ਰੀਤਮ ਪ੍ਰਭੂ ਨੂੰ, ਪ੍ਰੀਤਮ ਪ੍ਰਭੂ ਵਾਹਿਗੁਰੂ ਨੇ ਉਹ ਹਿਰਦਾ ਘਰ ਆਤਮਿਕ ਗੁਣਾਂ ਦੇ ਨਾਲ ਫਿਰ ਭਰਪੂਰ ਕਰ ਦਿੱਤਾ ਹੈ। ਜਿਸ ਹਿਰਦੇ ਘਰ ਦੇ ਵਿੱਚ ਵਾਹਿਗੁਰੂ ਜੀ ਆ ਵਸਦੇ ਹਨ, ਉਸ ਹਿਰਦੇ ਘਰ ਦੇ ਵਿੱਚ ਗੁਣਾਂ ਦਾ ਖਜ਼ਾਨਾ ਆ ਵਸਦਾ ਹੈ। ਉਸ ਮਨੁੱਖ ਦੇ ਅੰਦਰ ਦੀ ਪਵਿੱਤਰਤਾ ਬਣ ਜਾਂਦੀ ਹੈ। ਉਹਦੇ ਅੰਦਰ ਫਿਰ ਕ੍ਰੋਧ ਨਹੀਂ ਹੁੰਦਾ, ਲੋਭ, ਈਰਖਾ, ਨਫ਼ਰਤ ਨਹੀਂ ਹੁੰਦੀ। ਐਸਾ ਮਨੁੱਖ ਸਦਾ ਹੀ ਖਿਮਾ ਦਾ ਧਾਰਨੀ ਹੁੰਦਾ ਹੈ, ਸਦਾ ਮਾਫ ਕਰਦਾ ਹੈ, ਕਦੀ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ, ਈਰਖਾ ਨਹੀਂ ਕਰਦਾ। ਬਾਬਾ ਖੁਦਾ ਸਿੰਘ ਦੇ ਜੀਵਨ ਦੀ ਇੱਕ ਬੜੀ ਪਿਆਰੀ ਘਟਨਾ ਹੈ, ਆਮ ਕਰਕੇ ਸੁਣਾਉਂਦੇ ਨੇ। ਕਹਿੰਦੇ ਇੱਕ ਦਿਨ ਕੀ ਦੇਖਿਆ ਉਹਨਾਂ ਨੇ, ਇੱਕ ਬਿੱਛੂ ਪਾਣੀ ਦੇ ਵਿੱਚ ਡੁੱਬ ਰਿਹਾ।
ਮਨ ਦੀ ਮੌਜ ਆਈ, ਬਿੱਛੂ ਨੂੰ ਪਾਣੀ ਚੋਂ ਕੱਢਣਾ ਸ਼ੁਰੂ ਕਰਤਾ। ਬਿੱਛੂ ਨੂੰ ਜਦੋਂ ਪਾਣੀ ਚੋਂ ਕੱਢਦੇ ਨੇ, ਬਿੱਛੂ ਡੱਸ ਮਾਰਦਾ ਹੈ, ਫਿਰ ਪਾਣੀ 'ਚ ਡਿੱਗ ਪੈਂਦਾ ਹੈ, ਫਿਰ ਪਾਣੀ 'ਚੋਂ ਉਹ ਬਾਹਰ ਕੱਢਣਾ ਚਾਹੁੰਦੇ ਨੇ। ਇਵੇਂ ਕਰਦਿਆਂ ਕਰਦਿਆਂ ਕੋਈ ਮਨੁੱਖ ਦੂਰੋਂ ਤੱਕ ਰਿਹਾ ਸੀ, ਆਖੇ ਆਖਰ ਆ ਕੇ ਕਹਿੰਦਾ ਹੈ, ਬਾਬਾ ਜੀ, ਜਦ ਇਹ ਬਿੱਛੂ ਦਾ ਸੁਭਾਅ ਡੱਸਣ ਦਾ ਹੈ, ਇਹ ਬਚਣਾ ਹੀ ਨਹੀਂ ਚਾਹੁੰਦਾ, ਤੁਸੀਂ ਕਿਉਂ ਇਹਨੂੰ ਬਾਰ-ਬਾਰ ਬਚਾਉਂਦੇ ਹੋ? ਤੇ ਬੜਾ ਪਿਆਰਾ ਜਵਾਬ ਦਿੱਤਾ, ਕਹਿੰਦੇ ਜੇ ਇਹ ਬਿੱਛੂ ਦਾ ਕੰਮ ਸੁਭਾਅ ਡੱਸਣ ਦਾ ਹੈ ਤੇ ਮੇਰੇ ਗੁਰੂ ਨੇ ਮੈਨੂੰ ਸੁਭਾਅ ਬਚਾਉਣ ਦਾ ਦਿੱਤਾ ਹੈ, ਤੇ ਮੈਂ ਆਪਣੇ ਗੁਰੂ ਦੇ ਗਿਆਨ ਨੂੰ ਕਿਉਂ ਬੇਵਜ੍ਹਾ ਖਰਾਬ ਕਰਾਂ? ਮੇਰੇ ਗੁਰੂ ਨੇ ਮੈਨੂੰ ਸੋਝੀ ਤੇ ਸਮਝ ਦਿੱਤੀ ਹੈ, ਤੇ ਮੈਂ ਜਦ ਤੱਕ ਜੇ ਇਹ ਬਿੱਛੂ ਆਪਣਾ ਡੱਸਣ ਦਾ ਸੁਭਾਅ ਨਹੀਂ ਛੱਡਦਾ, ਤੇ ਮੈਂ ਆਪਣਾ ਬਚਾਉਣ ਦਾ ਸੁਭਾਅ ਕਿਉਂ ਛੱਡਾਂ? ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਆ ਵਸਦਾ ਹੈ, ਜਿਤ ਪਾਰ ਬ੍ਰਹਮ ਚਿੱਤ ਆਇਆ, ਜਿਨ੍ਹਾਂ ਦੇ ਚਿੱਤ ਵਿੱਚ, ਜਿਨ੍ਹਾਂ ਦੇ ਹਿਰਦੇ ਘਰ ਦੇ ਵਿੱਚ ਰੱਬ ਆ ਵਸਦਾ ਹੈ, ਸੋ ਘਰ ਦਈ ਵਸਾਇਆ। ਉਸ ਘਰ ਦੇ ਵਿੱਚ ਪ੍ਰਭੂ ਪ੍ਰਮਾਤਮਾ ਦਾ ਪਿਆਰ, ਪ੍ਰੀਤਮ ਪ੍ਰਭੂ ਦੀ ਭਗਤੀ, ਉਹਦੇ ਸ਼ੁਭ ਗੁਣ ਉਸ ਘਰ ਦੇ ਵਿੱਚ ਆ ਵਸਦੇ ਹਨ। ਸੁਖ ਸਾਗਰ ਗੁਰ ਪਾਇਆ, ਗੁਰੂ ਦੇ ਰਾਹੀਂ ਫਿਰ ਐਸਾ ਸੁੱਖਾਂ ਦਾ ਸਾਗਰ ਗੁਰੂ ਦੇ ਦੱਸੇ ਹੋਏ ਗਿਆਨ ਦੇ ਰਾਹੀਂ, ਸਮਝ ਦੇ ਰਾਹੀਂ ਐਸਾ ਫਿਰ ਸੁੱਖਾਂ ਦਾ ਸਾਗਰ ਪ੍ਰਮਾਤਮਾ ਮਿਲ ਜਾਂਦਾ ਹੈ। ਫਿਰ ਕਦੀ ਵੀ ਦੁੱਖ ਮਨੁੱਖ ਦੇ ਨੇੜੇ ਨਹੀਂ ਪਹੁੰਚਦਾ। ਭਾਵ ਉਹਦੇ ਅੰਦਰ ਇਹ ਗਿਆਨ ਤੇ ਇਹ ਤਾਕਤ, ਇਹ ਸ਼ਕਤੀ ਆ ਜਾਂਦੀ ਹੈ ਕਿ ਉਹ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ, ਨਾਹੇ ਮਾਨ ਅਪਮਾਨਾਂ ਵਾਲੀ ਅਵਸਥਾ ਤੇ ਆ ਜਾਂਦੇ ਹਨ। ਉਹਨਾਂ ਨੂੰ ਸੁੱਖ ਦੁੱਖ ਨਾਂ ਦੀ ਜਿਹੜੀ ਪਹਿਲਾਂ ਵਿਤਕਰਾ ਸੀ ਉਹ ਮੁੱਕ ਜਾਂਦਾ ਹੈ। ਹੁਣ ਸਮਝ ਪੈ ਜਾਂਦੀ ਹੈ ਜੇ ਸੁੱਖ ਹੈ ਇਹ ਵੀ ਉਹਦਾ ਹੁਕਮ ਹੈ, ਦੁੱਖ ਹੈ ਉਹ ਵੀ ਉਹਦਾ ਹੁਕਮ ਹੈ। ਗੱਲ ਕੀ ਉਹਨਾਂ ਵਾਸਤੇ ਹਰ ਘੜੀ ਆਨੰਦ ਦੀ ਹੈ, ਹਰ ਘੜੀ ਘੜੀ ਖੇੜੇ ਦੀ ਹੈ, ਹਰ ਅਵਸਥਾ ਵਿੱਚ ਉਹ ਗੁਰੂ ਦੇ ਚਰਨਾਂ ਵਿੱਚ ਹੀ ਜੁੜੇ ਰਹਿੰਦੇ ਹਨ। ਤਾਂ ਸਹੰਸਾ ਸਗਲ ਮਿਟਾਇਆ, ਤੇ ਜੀਵਨ ਦੇ ਵਿੱਚੋਂ ਸਾਰੀਆਂ ਚਿੰਤਾਵਾਂ, ਪਰੇਸ਼ਾਨੀਆਂ, ਦੁੱਖ, ਸਹਿਮ ਦੂਰ ਹੋ ਜਾਂਦੇ ਹਨ। ਮਨੁੱਖ ਨੂੰ ਇਹੀ ਸਹਿਮ ਰਹਿੰਦਾ ਹੈ ਨਾ, ਹਰ ਵਕਤ ਮੈਨੂੰ ਕਿਤੇ ਘਾਟਾ ਨਾ ਪੈ ਜੇ, ਮੇਰਾ ਕਿਤੇ ਪਾਜ ਨਾ ਉਗੜ ਜਾਵੇ, ਕਿਤੇ ਮੈਨੂੰ ਫਲਾਨੀ ਮੌਤ ਨਾ ਆ ਜਾਵੇ, ਕਿਤੇ ਮੈਨੂੰ ਦੁੱਖ ਨਾ ਆ ਜਾਵੇ। ਤੇ ਜਦੋਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਮਨੁੱਖ ਜੁੜ ਜਾਵੇ, ਜਦੋਂ ਹਰ ਗੱਲ ਸਮਝ ਪੈ ਜਾਵੇ ਕਿ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ ਹੋਣੀ ਹੈ, ਫਿਰ ਸਭ ਕਹਿੰਦੇ ਕੋਈ ਸਹੰਸਾ, ਕੋਈ ਚਿੰਤਾ, ਕੋਈ ਪਰੇਸ਼ਾਨੀ ਜੀਵਨ 'ਚ ਨਹੀਂ ਹੁੰਦੀ। ਫਿਰ ਚਿੰਤਾਵਾਂ ਮਿਟ ਜਾਂਦੀਆਂ ਨੇ, ਕਿਉਂਕਿ ਮਨ ਇਸ ਪੜਾਵ ਤੇ ਆ ਕੇ ਖੜ੍ਹ ਜਾਂਦਾ ਹੈ, ਜੋ ਕੁਝ ਉਹਦਾ ਹੁਕਮ ਹੈ ਉਹਦੇ ਮੁਤਾਬਕ ਹੀ ਹੋਣਾ ਹੈ। ਫਿਰ ਆਪਣੀਆਂ ਚਿੰਤਾਵਾਂ, ਪਰੇਸ਼ਾਨੀਆਂ ਕਿਸ ਕੰਮ ਦੀਆਂ? ਫਿਰ ਜੀਵਨ ਦੇ ਵਿੱਚੋਂ ਇਹ ਸੰਸੇ, ਇਹ ਦੁੱਖ ਸਾਰੇ ਮਿਟ ਜਾਂਦੇ ਹਨ।
ਪ੍ਰਭ ਕੀ ਅਕਥ ਕਹਾਣੀ, ਪ੍ਰਮਾਤਮਾ ਦੀ ਅਨਟੋਲਡ ਸਟੋਰੀ ਹੈ ਜੋ ਗਿਆਨ ਕਥੀ ਨਹੀਂ ਜਾ ਸਕਦੀ, ਉਹਦੀਆਂ ਰਹਿਮਤਾਂ ਦੀ ਕਹਾਣੀ ਸੁਣਾਈ ਨਹੀਂ ਜਾ ਸਕਦੀ, ਕਿਉਂਕਿ ਉਹਦੀਆਂ ਬਖਸ਼ਿਸ਼ਾਂ ਰਹਿਮਤਾਂ ਇਤਨੀਆਂ ਨੇ ਕਿ ਕਹਿੰਦਿਆਂ ਕਹਿੰਦਿਆਂ ਜ਼ਿੰਦਗੀ ਮੁੱਕ ਜਾਂਦੀ ਹੈ, ਪਰ ਪਰਮਾਤਮਾ ਦੇ ਗੁਣ ਨਹੀਂ ਮੁੱਕਦੇ। ਇਸੇ ਕਰਕੇ ਸਾਹਿਬ ਕਹਿੰਦੇ ਨੇ ਵਾਹਿਗੁਰੂ ਪ੍ਰਭੂ ਦੀ ਜਿਹੜੀ ਸਟੋਰੀ ਹੈ ਉਹ ਅਕਥ ਕਹਾਣੀ ਹੈ, ਅਨਟੋਲਡ ਸਟੋਰੀ ਹੈ। ਜਨ ਬੋਲੇ ਅੰਮ੍ਰਿਤ ਬਾਣੀ, ਜਿਹੜੇ ਭਗਤ ਨੇ ਜਿਨ੍ਹਾਂ ਦੇ ਜੀਵਨ ਵਿੱਚ ਰੱਬ ਦੀ ਕਿਰਪਾ ਵਰਤ ਗਈ ਹੈ, ਜਿਨ੍ਹਾਂ ਨੂੰ ਐਸੇ ਸੱਚੇ ਪ੍ਰਮਾਤਮਾ ਤੇ ਭਰੋਸਾ ਬੱਝ ਗਿਆ ਹੈ, ਜਿਨ੍ਹਾਂ ਨੂੰ ਬਾਰ-ਬਾਰ ਵਿਸ਼ਵਾਸ ਬੱਝ ਗਿਆ ਵਾਹਿਗੁਰੂ ਤੇ, ਉਹ ਫਿਰ ਆਪਣੇ ਮੁਖ ਤੋਂ ਸਦਾ ਅੰਮ੍ਰਿਤ ਦੇ ਬਚਨ ਬੋਲਦੇ ਹਨ। ਉਹ ਕੌੜੇ ਬੋਲ ਨਹੀਂ ਬੋਲਦੇ, ਉਹ ਕਿਸੇ ਨਾਲ ਜ਼ਹਿਰ ਨਹੀਂ ਉਗਲਦੇ, ਜੀਵਨ ਵਿੱਚ ਫਿਰ ਉਹ ਕਿਸੇ ਹੋਰ ਦਾ ਅਪਮਾਨ ਨਹੀਂ ਕਰਦੇ, ਸਦਾ ਸਾਰਿਆਂ ਦਾ ਸਨਮਾਨ ਕਰਦੇ ਹਨ, ਸਦਾ ਆਪਣੇ ਮੁਖ ਤੋਂ ਮਿੱਠ ਬੋਲੜੀ ਬੋਲੀ ਬੋਲਦੇ ਹਨ, ਕਿਉਂਕਿ ਉਹਨਾਂ ਨੂੰ ਸਮਝ ਪੈ ਗਈ ਹੈ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਨਾਨਕ ਦਾਸ ਵਖਾਣੀ। ਸਤਿਗੁਰੂ ਜੀ ਕਹਿੰਦੇ ਹਨ ਨਾਨਕ ਨੂੰ, ਹੇ ਨਾਨਕ, ਉਹੀ ਸੇਵਕ ਇਹ ਮਿੱਠੀ ਬਾਣੀ ਉਚਾਰਦੇ ਹਨ, ਉਹੀ ਸੇਵਕ ਆਪਣੇ ਮੁਖ ਤੋਂ ਪਵਿੱਤਰਤਾ ਦੇ ਸ਼ਬਦ ਉਚਾਰਦੇ ਹਨ, ਉਹੀ ਮਨੁੱਖ ਆਪਣੇ ਮੁਖ ਤੋਂ ਨਿਰਮਲ ਬਚਨ ਆਖਦੇ ਹਨ। ਕੌਣ? ਗੁਰ ਪੂਰੇ ਤੇ ਜਾਣੀ, ਜਿਨ੍ਹਾਂ ਨੇ ਆਪਣੇ ਪੂਰੇ ਗੁਰੂ ਦੇ ਨਾਲ ਸਾਂਝ ਪਾ ਲਈ ਹੈ, ਜਿਨ੍ਹਾਂ ਨੇ ਸ਼ਬਦ ਨੂੰ ਆਪਣੇ ਜੀਵਨ ਵਿੱਚ ਟਿਕਾ ਲਿਆ ਹੈ, ਜੋ ਹਰ ਵਕਤ ਸ਼ਬਦ ਦੀ ਵਿਚਾਰ ਦੇ ਵਿੱਚ ਹੀ ਜੁੜੇ ਰਹਿੰਦੇ ਹਨ, ਜੋ ਸ਼ਬਦ ਗੁਰੂ ਦੇ ਗਿਆਨ ਨੂੰ ਹੀ ਆਪਣੇ ਜੀਵਨ ਦੇ ਵਿੱਚ ਵਸਾਉਂਦੇ ਹਨ, ਤੇ ਸ਼ਬਦ ਗੁਰੂ ਦੇ ਰਾਹੀਂ ਹੀ ਇਹ ਸਮਝ ਪਈ ਹੈ ਮੇਰਾ ਵਾਹਿਗੁਰੂ ਭਾਖਿਆ ਭਾਉ ਅਪਾਰ, ਉਹ ਪਿਆਰ ਦਾ ਭੁੱਖਾ ਹੈ, ਉਹਦੀ ਬੋਲੀ ਪਿਆਰ ਹੈ, ਉਹ ਸਾਰਿਆਂ ਦੇ ਅੰਦਰ ਮਿਠਾਸ ਵਰਤਾਉਂਦਾ ਹੈ। ਇਸੇ ਕਰਕੇ ਮੈਂ ਹਰ ਵਕਤ ਬੇਨਤੀ ਕਰਦਾ ਹਾਂ, ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨੈ। ਮੇਰਾ ਵਾਹਿਗੁਰੂ ਪੂਰਾ ਕੌੜਾ ਬੋਲ ਨਹੀਂ ਬੋਲਦਾ, ਤੇ ਜਿਹੜੇ ਉਹਨੂੰ ਮੰਨਣ ਵਾਲੇ ਨੇ ਉਹਨਾਂ ਦੇ ਮੁਖ ਚੋਂ ਵੀ ਕੌੜੇ ਬੋਲ ਨਹੀਂ ਨਿਕਲਣੇ ਚਾਹੀਦੇ। ਇਸ ਕਰਕੇ ਗੁਰਦੁਆਰੇ ਦੇ ਵਿੱਚ ਬਹੁਤ ਅਤ ਨਿਮਰਤਾ, ਕਿਉਂਕਿ ਇਹ ਗੁਰਦੁਆਰੇ ਗੁਰੂ ਦੇ ਪਰਮਾਤਮਾ ਦੇ ਘਰ ਨੇ। ਲੋਕੀ ਬਹੁਤ ਸ਼ਰਧਾ ਭਾਵਨੀ ਦੇ ਨਾਲ ਗੁਰਦੁਆਰਾ ਸਾਹਿਬ ਆਉਂਦੇ ਨੇ ਕਿ ਵੀ ਇੱਥੇ ਰੱਬ ਦੀ ਰਹਿਮਤ ਬਖਸ਼ਿਸ਼ ਵਰਤਦੀ ਹੈ, ਪੀਸ ਆਫ ਮਾਈਂਡ ਹੈ। ਖਾਸ ਕਰਕੇ ਗੁਰੂ ਦਰਬਾਰ ਵਿੱਚ ਰਹਿਣ ਵਾਲਿਆਂ ਨੂੰ, ਭਾਵੇਂ ਉਹ ਪ੍ਰਬੰਧਕ ਹੋਣ ਭਾਵੇਂ ਸੇਵਾਦਾਰ ਹੋਣ, ਉਹਨਾਂ ਨੂੰ ਕੌੜਾ ਨਹੀਂ ਬੋਲਣਾ ਚਾਹੀਦਾ। ਸਦਾ ਮਿੱਠ ਬੋਲੜਾ ਬੋਲ ਕੇ ਸਦਾ ਮਿੱਠੇ ਬੋਲ ਜੀਭਾਂ ਤੋਂ ਨਿਕਲਣੇ ਚਾਹੀਦੇ ਹਨ।
ਜੇ ਸਾਡੇ ਵਿੱਚ ਵੀ ਕੁੜੱਤਣ ਹੋਵੇਗੀ, ਫਿਰ ਉਹਨਾਂ ਦੇ ਵਿੱਚ ਤੇ ਸਾਡੇ 'ਚ ਕੀ ਫਰਕ ਰਹੂਗਾ? ਸਦਾ ਹੀ ਸੱਚ ਦੇ ਰਸਤੇ ਤੇ ਤੁਰਨਾ ਗੁਰਸਿੱਖ ਦਾ ਸੁਭਾਅ ਹੈ। ਗੁਰਮਤਿ ਦੇ ਗਾਡੀ ਰਾਹ ਨੂੰ ਅਪਣਾਉਣਾ ਇਹ ਗੁਰਸਿੱਖ ਦਾ ਸੁਭਾਅ ਹੈ। ਹਰ ਵਕਤ ਚੰਗੇ ਕਰਮ ਕਰਨੇ, ਹਰ ਵਕਤ ਗੁਰੂ ਦੇ ਦੱਸੇ ਰਾਹ ਨੂੰ ਅਪਣਾਉਣਾ ਹੀ ਜੀਵਨ ਦਾ ਮਕਸਦ ਹੈ। ਇਹ ਅੱਜ ਦੇ ਪਾਵਨ ਹੁਕਮਨਾਮਾ ਸਾਹਿਬ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਆਏ ਨੇ, ਆਪ ਦੇ ਸਨਮੁਖ ਰੱਖੇ ਗਏ ਨੇ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।